ਇਸ ਵਾਰ ਵੀ ਮੈਂ ਆਪਣੇ ਸਾਥੀਆਂ ਦੇ ਨਾਲ ਨਿਊ ਆਊਟਪੋਸਟ ਦੇ ਵਿੱਚ ਆਪਣੇ ਪੈਰਾਸ਼ੂਟ ਰਾਹੀਂ ਲੈਂਡ ਕੀਤਾ। ਜਲਦੀ ਤੋਂ ਜਲਦੀ ਮੈਂ ਗਨ, ਹੈਲਥ ਕਿੱਟ ਵਗੈਰਾ ਸਾਰਾ ਸਮਾਨ ਲਿਆ। ਉਸ ਤੋਂ ਬਾਅਦ ਮੈਨੂੰ ਨੀਚੇ ਇੱਕ ਬੰਦਾ ਦਿਖਿਆ। ਗਨ ਰਿਲੋਡ ਕੀਤੀ ਤੇ ਉਸ ਨੂੰ ਨੌਕ ਕਰਨ ਵਿੱਚ ਕਾਮਯਾਬ ਹੋ ਗਿਆ। ਪਹਿਲਾ ਬੰਦਾ ਮੈਂ ਕਿੱਲ ਕਰ ਚੁੱਕਿਆ ਸੀ। ਦੂਸਰਾ ਬੰਦਾ ਉਸ ਡਰਮ ਦੇ ਪਿੱਛੇ ਲੁਕਿਆ ਸੀ, ਉਸ ਨੂੰ ਵੀ ਮੈਂ ਨੌਕ ਕੀਤਾ। ਉਸ ਤੋਂ ਬਾਅਦ ਉਸ ਨੂੰ ਮੈਂ ਕਿੱਲ ਕਰਨ ਵਿੱਚ ਕਾਮਯਾਬ ਰਿਹਾ। ਤੀਸਰੇ ਬੰਦੇ ਨੂੰ ਮੈਂ ਕਿੱਲ ਕਰਨ ਤੋਂ ਬਾਅਦ ਉਸ ਨੂੰ ਲੁੱਟਣ ਲਈ ਆਪਣੇ ਸਾਥੀ ਨੂੰ ਬੁਲਾ ਲਿਆ। ਚੌਥੇ ਬੰਦੇ ਨੂੰ ਮੈਂ ਨੌਕ ਕੀਤਾ। ਪੰਜਵੇਂ ਬੰਦੇ ਨੂੰ ਵੀ ਮੈਂ ਨੌਕ ਕਰਨ ਵਿੱਚ ਕਾਮਯਾਬ ਹੋ ਗਿਆ ਸੀ। ਜਿਹੜਾ ਚੌਥਾ ਬੰਦਾ ਸੀ, ਉਸ ਨੂੰ ਸਭ ਤੋਂ ਪਹਿਲਾਂ ਮੈਂ ਮਾਰ ਮੁਕਾਇਆ। ਓਨਾ ਚਿਰ ਨੂੰ ਮੇਰਾ ਸਾਥੀ ਮੇਰੀ ਮਦਦ ਲਈ ਉੱਥੇ ਪਹੁੰਚ ਚੁੱਕਿਆ ਸੀ, ਕਿਉਂਕਿ ਬੰਦੇ ਜ਼ਿਆਦਾ ਸਨ। ਮੇਰੇ ਖਾਤੇ ਵਿੱਚ ਟੋਟਲ 5 ਕਿੱਲ ਹੋ ਚੁੱਕੇ ਸਨ। ਸਕੇਟਿੰਗ ਬੋਰਡ ਨਾਲ ਮੈਂ ਅੱਗੇ ਵਧਿਆ। ਰਸਤੇ ਵਿੱਚ ਮੈਨੂੰ ਇੱਕ ਬੰਦੇ ਨੇ ਘੇਰਾ ਪਾਇਆ। ਮੈਂ ਉਸ ਨੂੰ ਉੱਥੇ ਹੀ ਨੌਕ ਕੀਤਾ। ਇੱਕ ਬੰਦੇ ਤੇ ਨਜ਼ਰ ਮੇਰੀ ਹੋਰ ਪਈ, ਜਿਹੜਾ ਦੂਰ ਪਹਾੜੀ ਦੇ ਪਿੱਛੇ ਛੁਪ ਗਿਆ ਸੀ। ਮੈਂ ਪਹਾੜੀ ਦੇ ਥੋੜ੍ਹਾ ਨਜ਼ਦੀਕ ਗਿਆ ਤੇ ਉਸ ਬੰਦੇ ਨੂੰ ਵੀ ਮੈਂ ਉੱਥੇ ਮਾਰ ਮੁਕਾਇਆ। ਮੇਰੇ ਖਾਤੇ ਵਿੱਚ ਹੁਣ ਟੋਟਲ 6 ਕਿੱਲ ਹੋ ਚੁੱਕੇ ਸਨ। "You are the first ice eliminator" ਦਾ ਜਿਹੜਾ ਅਵਾਰਡ ਸੀ, ਉਹ ਮੇਰੀ ਸਕਰੀਨ ਤੇ ਸ਼ੋਅ ਹੋ ਗਿਆ ਸੀ। ਇੱਕ ਬੰਦਾ ਰੁੱਖ ਦੇ ਪਿੱਛੇ ਲੁਕਿਆ ਸੀ, ਮੈਂ ਉਸ ਨੂੰ ਉੱਥੇ ਹੀ ਮਾਰ ਮੁਕਾਇਆ। ਸਾਥੀਓ, ਇਹ ਵਾਲਾ ਜਿਹੜਾ ਇਮੋਟ ਹੈ, ਇਹ ਮੇਰਾ ਪਹਿਲਾਂ ਤੋਂ ਹੀ ਫੇਵਰੇਟ ਰਿਹਾ ਹੈ। ਕਿਆ ਬਾਤ ਹੈ, ਸ਼ਾਹੀ ਇਮੋਟ ਕਿਹਾ ਜਾ ਸਕਦਾ ਹੈ ਇਸ ਨੂੰ। ਟੋਟਲ 8 ਬੰਦੇ ਮੈਂ ਹੁਣ ਤੱਕ ਕਿੱਲ ਕਰ ਚੁੱਕਾ ਵਾਂ। ਹੁਣ ਮੈਂ ਇਸ ਗਰਾਜ ਦੇ ਵਿੱਚੋਂ ਗੱਡੀ ਲੈਣ ਲਈ ਇਸ ਦੇ ਅੰਦਰ ਗਿਆ। ਸਭ ਤੋਂ ਪਹਿਲਾਂ ਮੈਂ ਯੂਜ਼ ਤੇ ਕਲਿੱਕ ਕੀਤਾ, ਗੱਡੀ ਸਿਲੈਕਟ ਕੀਤੀ ਅਤੇ ਉਸ ਨੂੰ ਲਿਆ ਅਤੇ ਨਿਕਲ ਪਿਆ ਅੱਗੇ ਵੱਲ ਨੂੰ। ਫਿਰ ਮੈਂ ਇੱਕ ਘਰ ਵਿੱਚ ਲੁਕਿਆ ਤੇ ਮੈਨੂੰ ਸਾਹਮਣੇ ਤੋਂ ਓਪਟੀਮਸ ਦੇ ਕੋਲ ਇੱਕ ਬੰਦਾ ਦਿਖਾਈ ਦਿੱਤਾ। ਮੈਂ ਉਸ ਨੂੰ ਸਭ ਤੋਂ ਪਹਿਲਾਂ ਮਾਰ ਮੁਕਾਇਆ। ਜਲਦੀ ਨਾਲ ਮੈਂ ਓਪਟੀਮਸ ਪ੍ਰਾਈਮ ਦੇ ਕੋਲ ਗਿਆ ਤੇ ਉਸ ਨੂੰ ਲੈ ਲਿਆ। ਉਸ ਤੋਂ ਬਾਅਦ ਘਰ ਦੇ ਵਿੱਚ ਇੱਕ ਬੰਦਾ ਮੇਰੇ ਤੇ ਫਾਇਰਿੰਗ ਕਰ ਰਿਹਾ ਸੀ, ਪਰ ਉਹ ਬੇਵਕੂਫ ਭੁੱਲ ਗਿਆ ਸੀ ਕਿ ਮੇਰੇ ਕੋਲ ਓਪਟੀਮਸ ਪ੍ਰਾਈਮ ਹੈ। ਮੈਂ ਉਸ ਨੂੰ ਮਾਰ ਮੁਕਾਇਆ। ਟੋਟਲ ਮੇਰੇ ਖਾਤੇ ਵਿੱਚ ਹੁਣ ਤੱਕ 10 ਕਿੱਲ ਹੋ ਚੁੱਕੇ ਸਨ। ਮੈਂ ਆਪਣੇ ਓਪਟੀਮਸ ਪ੍ਰਾਈਮ ਨੂੰ ਟਰੱਕ ਵਿੱਚ ਕਨਵਰਟ ਕੀਤਾ ਤੇ ਅੱਗੇ ਵੱਲ ਨੂੰ ਤੁਰ ਪਿਆ। ਇਹ ਇੱਕ ਸ਼ਾਨਦਾਰ ਟਰੱਕ ਲੱਗ ਰਿਹਾ ਸੀ। ਮੈਗਾਟਰੋਨ ਦੇ ਨਾਲ ਮੇਰੀ ਫਾਈਟ ਹੋਣ ਜਾ ਰਹੀ ਸੀ, ਕਿਉਂਕਿ ਮੈਗਾਟਰੋਨ ਨੇ ਮੈਨੂੰ ਟਰੈਕ ਕਰ ਲਿਆ ਸੀ। ਥੋੜ੍ਹਾ ਜਿਹਾ ਡਰ ਵੀ ਲੱਗ ਰਿਹਾ ਸੀ, ਕਿਉਂਕਿ ਇੱਥੇ ਮੇਰੀ ਗੇਮ ਸਮਾਪਤ ਹੋ ਸਕਦੀ ਸੀ। ਫਿਰ ਵੀ ਮੈਂ ਹਿੰਮਤ ਕੀਤੀ ਅਤੇ ਆਪਣੇ ਓਪਟੀਮਸ ਪ੍ਰਾਈਮ ਨੂੰ ਵਾਪਸ ਟਰਾਂਸਫਾਰਮਰ ਵਿੱਚ ਕਨਵਰਟ ਕੀਤਾ। ਮੈਗਾਟਰੋਨ ਦੇ ਨਾਲ ਮੇਰਾ ਛਿੱਤਰ ਪਤਾਣ ਹੋਣ ਲੱਗ ਪਿਆ ਸੀ। ਮੇਰਾ ਇੱਕ ਸਾਥੀ ਵੀ ਅੰਨ੍ਹੇਵਾਹ ਮੇਰੇ ਤੇ ਗੋਲੀਆਂ ਮਾਰ ਰਿਹਾ ਸੀ। ਮੈਗਾਟਰੋਨ ਵੀ ਮੇਰੇ ਸਾਥੀ ਕੋਲ ਸੀ, ਪਰ ਸਾਨੂੰ ਮਜਬੂਰਨ ਫਾਈਟ ਕਰਨੀ ਪੈਣੀ ਸੀ, ਕਿਉਂਕਿ ਉਹ ਜਿੰਨਾ ਚਿਰ ਅਸੀਂ ਇੱਕ ਦੂਜੇ ਨੂੰ ਹਰਾ ਨਹੀਂ ਦਿੰਦੇ, ਘੇਰਾ ਨਹੀਂ ਛੁੱਟੇਗਾ। ਤੇ ਜਿਹੜਾ ਮੇਰਾ ਤੀਸਰਾ ਸਾਥੀ ਸੀ, ਉਹ ਵੀ ਮੇਰੇ ਪਹਿਲੇ ਸਾਥੀ ਦੀ ਮਦਦ ਕਰ ਰਿਹਾ ਸੀ, ਜਿਹਦੇ ਕੋਲ ਮੈਗਾਟਰੋਨ ਸੀ। ਮੈਂ ਫਿਰ ਵੀ ਹਿੰਮਤ ਨਹੀਂ ਆਈ, ਮੈਂ ਉਹਨਾਂ ਦੋਵਾਂ ਦਾ ਮੁਕਾਬਲਾ ਡਟ ਕੇ ਕਰ ਰਿਹਾ ਸੀ। ਮੈਗਾਟਰੋਨ ਮੇਰੇ ਓਪਟੀਮਸ ਪ੍ਰਾਈਮ ਦੇ ਅੱਗੇ ਲੱਗ ਕੇ ਭੱਜ ਰਿਹਾ ਸੀ, ਕਿਉਂਕਿ ਉਸ ਦੀ ਪਾਵਰ ਮੈਂ ਕਾਫੀ ਘੱਟ ਕਰ ਚੁੱਕਾ ਸੀ।
ਸਾਨ੍ਹਾਂ ਦੀ ਭੀੜ ਵਿੱਚ ਇੱਕ ਬੰਦਾ ਐਵੇਂ ਸ਼ਹੀਦ ਹੋ ਗਿਆ। ਤੁਸੀਂ ਉਸਦਾ ਬਾਕਸ ਨੀਚੇ ਦੇਖ ਸਕਦੇ ਹੋ। ਮੇਰੇ ਵੀ ਆਪਟੀਮਸ ਪ੍ਰਾਈਮ ਦੀ ਐਨਰਜੀ ਕਾਫੀ ਲੋ ਸੀ ਤੇ ਮੈਗਾਟ੍ਰੋਨ ਦੀ ਵੀ ਐਨਰਜੀ ਕਾਫੀ ਲੋ ਸੀ ਅਤੇ ਮੈਂ ਮੈਗਾਟ੍ਰੋਨ ਨੂੰ ਹਰਾਉਣ ਵਿੱਚ ਕਾਮਯਾਬ ਰਿਹਾ। ਪਰ ਉਸ ਤੋਂ ਬਾਅਦ ਮੈਂ ਭੱਜਣਾ ਹੀ ਇੱਥੋਂ ਸਹੀ ਸਮਝਿਆ, ਕਿਉਂਕਿ ਮੇਰੀ ਆਪਟੀਮਸ ਪ੍ਰਾਈਮ ਦੀ ਜਿਹੜੀ ਐਨਰਜੀ ਸੀ ਲੋ ਹੋ ਚੁੱਕੀ ਸੀ। ਰਸਤੇ ਵਿੱਚ ਇੱਕ ਬੰਦਾ ਮੈਨੂੰ ਨਜ਼ਰ ਆ ਗਿਆ ਤੇ ਮੈਂ ਉਸ 'ਤੇ ਆਪਟੀਮਸ ਪ੍ਰਾਈਮ ਦੇ ਕੁਹਾੜੇ ਨਾਲ ਉਸ 'ਤੇ ਲਗਾਤਾਰ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮੈਂ ਉਸ ਨੂੰ ਲੌਕ ਕਰਨ ਵਿੱਚ ਕਾਮਯਾਬ ਹੋ ਗਿਆ ਸੀ ਅਤੇ ਉਸ ਨੂੰ ਮੈਂ ਮਾਰ ਮੁਕਾਇਆ। ਟੋਟਲ ਮੇਰੇ ਖਾਤੇ ਵਿੱਚ ਹੁਣ ਤੱਕ 11 ਕਿੱਲ ਹੋ ਚੁੱਕੇ ਸਨ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਗਾਟ੍ਰੋਨ ਨੂੰ ਹਰਾਉਣ ਤੋਂ ਬਾਅਦ ਵੀ ਇਹ ਘੇਰਾ ਜਿਹੜਾ ਉਹ ਖੁੱਲ੍ਹ ਕਿਉਂ ਨਹੀਂ ਰਿਹਾ। ਉਸ ਤੋਂ ਬਾਅਦ ਮੈਂ ਇੱਕ ਘਰ ਦੇ ਪਿੱਛੇ ਵੱਲ ਨੂੰ ਭੱਜਿਆ ਅਤੇ ਮੈਂ ਆਪਣੇ ਆਪਟੀਮਸ ਪ੍ਰਾਈਮ ਨੂੰ ਉੱਥੇ ਖਿਲਾਰ ਕੇ ਐਨਰਜੀ ਡਰਿੰਕ ਲੈਣ ਲੱਗਾ। ਮੈਗਾਟ੍ਰੋਨ ਫਿਰ ਤੋਂ ਰੀਐਕਟੀਵੇਟ ਹੋ ਕੇ ਮੇਰੇ ਵੱਲ ਨੂੰ ਆਇਆ। ਮੈਂ ਆਪਣਾ ਆਪਟੀਮਸ ਪ੍ਰਾਈਮ ਉੱਥੇ ਛੱਡ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਕਿ ਹੁਣ ਮੇਰੀ ਖੈਰ ਨਹੀਂ। ਅਤੇ ਮੈਗਾਟ੍ਰੋਨ ਨੇ ਮੇਰੇ ਖਾਲੀ ਆਪਟੀਮਸ ਪ੍ਰਾਈਮ 'ਤੇ ਲਗਾਤਾਰ ਵਾਰ ਜਾਰੀ ਕਰ ਦਿੱਤੇ, ਕਿਉਂਕਿ ਮੇਰੇ ਆਪਟੀਮਸ ਪ੍ਰਾਈਮ ਦੀ ਜਿਹੜੀ ਐਨਰਜੀ ਸੀ ਉਹ ਕਾਫੀ ਲੋ ਸੀ, ਇਸ ਕਰਕੇ ਉਹ ਨੀਚੇ ਡਾਊਨ ਹੋ ਗਿਆ। ਉਸ ਤੋਂ ਬਾਅਦ ਮੈਂ ਨਜ਼ਦੀਕ ਗੋਲੀਆਂ ਦਾ ਖੜਾਕਾ ਸੁਣਿਆ ਤੇ ਗੋਲੀਆਂ ਦਾ ਖੜਾਕਾ ਸੁਣ ਕੇ ਉੱਧਰ ਨੂੰ ਭੱਜਿਆ। ਇੱਕ ਬੰਦਾ ਪਿੱਠ ਕਰਕੇ ਮੇਰੇ ਵੱਲੋਂ ਖੜ੍ਹਾ ਸੀ। ਮੈਂ ਜਲਦੀ ਤੋਂ ਜਲਦੀ ਉਸ ਨੂੰ ਕਿੱਲ ਕੀਤਾ ਅਤੇ ਵਾਪਸ ਆਪਟੀਮਸ ਪ੍ਰਾਈਮ ਨੂੰ ਰਿਲੀਜ਼ ਕਰਨ ਲਈ ਆ ਰਿਹਾ ਸੀ। ਮੇਰਾ ਸਾਥੀ ਜਿਸ ਕੋਲ ਮੈਗਾਟ੍ਰੋਨ ਸੀ, ਉਹ ਮੈਗਾਟ੍ਰੋਨ ਵਿਨ ਹੋ ਚੁੱਕਾ ਸੀ। ਸੋ ਮੈਂ ਇਹਨਾਂ ਨੂੰ ਇੱਥੇ ਹੀ ਰਹਿਣ ਦਿੱਤਾ ਅਤੇ ਅੱਗੇ ਵੱਲ ਨੂੰ ਇੱਕ ਬੰਦੇ ਦੇ ਜਿਹੜੇ ਨਿਸ਼ਾਨ ਸੀ ਉਹ ਮੇਰੇ ਸਕਰੀਨ 'ਤੇ ਸ਼ੋਅ ਹੋ ਰਹੇ ਸਨ। ਹੁਣ ਆਈਸ ਐਲੀਮੀਨੇਟਰ ਮੇਰਾ ਜਿਹੜਾ ਚੌਥੇ ਨੰਬਰ ਦਾ ਸਾਥੀ ਸੀ ਉਸ ਨੂੰ ਮਿਲ ਚੁੱਕਿਆ ਸੀ ਅਤੇ ਉਸ ਦੇ ਕੋਲ ਹੀ ਮੈਗਾਟ੍ਰੋਨ ਟੈਂਕ ਮੌਜੂਦ ਸੀ। ਘਰ ਦੇ ਪਿੱਛੇ ਇੱਕ ਬੰਦਾ ਲੁਕਿਆ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਮੈਂ ਉਸ ਨੂੰ ਲੌਕ ਕੀਤਾ। ਲੌਕ ਕਰਨ ਤੋਂ ਬਾਅਦ ਮੈਂ ਅੱਗੇ ਵੱਲ ਨੂੰ ਵਧਿਆ, ਕਿਉਂਕਿ ਇੱਕ ਬੰਦਾ ਹੋਰ ਲਗਾਤਾਰ ਮੇਰੇ 'ਤੇ ਰੁੱਖ ਦੇ ਪਿੱਛੋਂ ਫਾਇਰਿੰਗ ਕਰ ਰਿਹਾ ਸੀ। ਮੈਂ ਉਸ ਦੇ ਕੋਲ ਗਿਆ ਅਤੇ ਤਾਬੜਤੋੜ ਫਾਇਰਿੰਗ ਕਰਕੇ ਉਸ ਨੂੰ ਮਾਰ ਮੁਕਾਇਆ। ਟੋਟਲ ਮੇਰੇ ਖਾਤੇ ਵਿੱਚ ਹੁਣ 13 ਜਿਹੜੇ ਆ ਉਹ ਕਿੱਲ ਹੋ ਚੁੱਕੇ ਸਨ। ਮੈਂ ਛੱਤ 'ਤੇ ਗਿਆ ਅਤੇ ਛੱਤ ਤੋਂ ਜਾਣ ਤੋਂ ਬਾਅਦ ਮੈਂ ਵਾਪਸ ਆਪਣੀ ਜਿਹੜੀ ਐਨਰਜੀ ਲੋ ਹੋਈ ਸੀ ਉਸ ਨੂੰ ਰਿਕਵਰ ਕਰਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਰਿਹਾ। ਇੱਕ ਬੰਦੇ ਨੂੰ ਭੱਜੇ ਜਾਂਦੇ ਨੂੰ ਮੈਂ ਵੇਖ ਲਿਆ ਸੀ। ਮੈਂ ਜਲਦੀ ਤੋਂ ਜਲਦੀ ਉਸ ਦਾ ਪਿੱਛਾ ਕੀਤਾ। ਮੈਂ ਉਸ ਨੂੰ ਤਾਬੜਤੋੜ ਉਸ 'ਤੇ ਫਾਇਰਿੰਗ ਕੀਤੀ, ਪਰ ਉਹ ਦੂਰ ਸੀ। ਨਜ਼ਦੀਕ ਆ ਕੇ ਮੈਂ ਉਸ ਨੂੰ ਮਾਰਨ ਵਿੱਚ ਕਾਮਯਾਬ ਰਿਹਾ। ਉਸ ਤੋਂ ਬਾਅਦ ਮੈਂ ਉਸਦਾ ਬਾਕਸ ਫੋਲਿਆ। ਉਸ ਵਿੱਚੋਂ ਮੈਨੂੰ 5.56 ਦੀਆਂ ਜ਼ਰੂਰੀ ਗੋਲੀਆਂ ਅਤੇ ਕੁਝ ਹੋਰ ਸਮਾਨ ਮਿਲ ਚੁੱਕਾ ਸੀ। ਉਸ ਤੋਂ ਬਾਅਦ ਮੈਂ ਆਪਣੀ ਹੈਲਥ ਇੱਕ ਵਾਰ ਫਿਰ ਤੋਂ ਰਿਕਵਰ ਕੀਤੀ। ਰਿਕਵਰ ਕਰਨ ਤੋਂ ਬਾਅਦ ਮੈਨੂੰ ਇੱਕ ਵੱਡਾ ਸਾਰਾ ਬਾਕਸ ਦਿਖਾਈ ਦਿੱਤਾ, ਜਿਸ ਵਿੱਚ ਮੈਨੂੰ ਕੁਝ ਹੋਰ ਕੀਮਤੀ ਸਮਾਨ ਮਿਲ ਚੁੱਕਾ ਸੀ। ਮੈਂ ਕਲੈਕਟ ਕਰਕੇ ਅੱਗੇ ਵੱਲ ਨੂੰ ਵਧਿਆ। ਮੈਨੂੰ ਇੱਕ ਕਾਰ ਦਿਖਾਈ ਦਿੱਤੀ। ਮੈਂ ਡਰਾਈਵ ਦੇ ਮੋਡ 'ਤੇ ਆ ਗਿਆ। ਕਾਰ ਲੈ ਕੇ ਮੈਂ ਜਲਦੀ ਤੋਂ ਜਲਦੀ ਸੇਫ ਜ਼ੋਨ ਵਿੱਚ ਜਾਣਾ ਚਾਹੁੰਦਾ ਸੀ।
ਕਿਉਂਕਿ ਜ਼ੋਨ ਬਹੁਤ ਹੀ ਤੇਜ਼ੀ ਨਾਲ ਪਿੱਛੋਂ ਆ ਰਿਹਾ ਸੀ, ਇਸ ਕਰਕੇ ਮੈਂ ਡਰਾਈਵਿੰਗ ਦੀ ਜਿਹੜੀ ਸਪੀਡ ਸੀ ਹੋਰ ਤੇਜ਼ ਕੀਤੀ, ਪਰ ਬਦਕਿਸਮਤੀ ਨਾਲ ਮੇਰੀ ਗੱਡੀ ਇੱਕ ਬੋਰੀਆਂ ਅਤੇ ਇੱਕ ਟਿੱਬੇ ਦੇ ਵਿੱਚ ਜਾ ਫਸੀ। ਉਸ ਤੋਂ ਬਾਅਦ ਮੈਂ ਆਪਣੀ ਸਕੇਟਿੰਗ ਬੋਰਡ ਚੁੱਕੀ ਅਤੇ ਆਪਣੀ ਤੈਅ ਲੋਕੇਸ਼ਨ ਵੱਲ ਨੂੰ ਵਧਣਾ ਸ਼ੁਰੂ ਕੀਤਾ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਆਪਣੀ ਜੀਪ ਰੋਕ ਕੇ ਡਰੋਪ ਲੁੱਟਾਂ, ਪਰ ਲਗਾਤਾਰ ਵਰ੍ਹਦੀਆਂ ਗੋਲੀਆਂ ਨੇ ਮੈਨੂੰ ਅਜਿਹਾ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਮੇਰੀ ਹੈਲਥ ਜਿਹੜੀ ਕਿ ਕਾਫੀ ਘੱਟ ਹੋ ਚੁੱਕੀ ਸੀ, ਰੈੱਡ ਨਿਸ਼ਾਨ 'ਤੇ ਪਹੁੰਚ ਚੁੱਕੀ ਸੀ। ਸੋ ਮੈਂ ਇੱਕ ਘਰ ਵੱਲ ਨੂੰ ਭੱਜਿਆ, ਉਸ ਦੇ ਬਾਹਰ ਆਪਣੀ ਜੀਪ ਨੂੰ ਡੱਕਿਆ ਅਤੇ ਉਸ ਦੇ ਵਿੱਚੋਂ ਜਲਦੀ ਤੋਂ ਜਲਦੀ ਬਾਹਰ ਨਿਕਲਿਆ। ਮੈਂ ਪੌੜੀਆਂ ਚੜ੍ਹ ਕੇ ਉੱਪਰ ਵੱਲ ਨੂੰ ਗਿਆ। ਉੱਪਰ ਜਾ ਕੇ ਮੈਂ ਆਪਣੀ ਜਿਹੜੀ ਹੈਲਥ ਸੀ ਉਸ ਨੂੰ ਸਭ ਤੋਂ ਪਹਿਲਾਂ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ। ਸਕੋਪ ਦੀ ਮਦਦ ਨਾਲ ਮੈਂ ਵੇਖਿਆ ਕਿ ਇੱਕ ਘਰ ਦੀ ਬਾਰੀ ਵਿੱਚ ਲੁੱਕ ਕੇ ਇੱਕ ਬੰਦਾ ਮੇਰੇ 'ਤੇ ਫਾਇਰਿੰਗ ਕਰ ਰਿਹਾ ਸੀ। ਮੈਂ ਉਸ 'ਤੇ ਜਵਾਬ ਵਜੋਂ ਫਾਇਰਿੰਗ ਕੀਤੀ, ਪਰ ਵਿੱਚ ਖੰਭਾ ਹੋਣ ਕਰਕੇ ਫਾਇਰਿੰਗ ਨਹੀਂ ਲੱਗੀ। ਮੈਂ ਚੋਰੀ ਚੋਰੀ ਉਹਦੇ ਘਰ ਦੇ ਵਿੱਚ ਵੜ ਕੇ ਪਿੱਛੋਂ ਦੀ ਉਸ ਨੂੰ ਮਾਰ ਮੁਕਾਇਆ ਅਤੇ ਮੈਨੂੰ You are become the ice eliminator ਦਾ ਜਿਹੜਾ ਅਵਾਰਡ ਸੀ ਉਹ ਦੁਬਾਰਾ ਵਾਪਸ ਮਿਲ ਗਿਆ। ਇੱਕ ਬੰਦਾ ਮੈਨੂੰ ਵੇਖ ਕੇ ਵਾਪਸ ਭੱਜ ਗਿਆ। ਮੈਂ ਉਸਦਾ ਪਿੱਛਾ ਕੀਤਾ ਅਤੇ ਪਿੱਛਾ ਕਰਕੇ ਉਸ ਨੂੰ ਉੱਥੇ ਹੀ ਖਤਮ ਕਰ ਦਿੱਤਾ। ਟੋਟਲ ਮੈਂ 17 ਬੰਦੇ ਹੁਣ ਤੱਕ ਖਤਮ ਕਰ ਚੁੱਕਾ ਹਾਂ। 6 ਬੰਦੇ ਗੇਮ ਵਿੱਚ ਦਿਖ ਰਹੇ ਨੇ ਜੋ ਮੌਜੂਦ ਨੇ। 4 ਬੰਦੇ ਸਾਡੇ ਸੀ, 2 ਬੰਦੇ ਹੋਰ ਮੈਂ ਕਿੱਲ ਕਰਨੇ ਨੇ। ਉਸ ਤੋਂ ਬਾਅਦ ਚਿਕਨ ਡਿਨਰ 'ਤੇ ਬਿਲਕੁਲ ਸਾਡੀ ਟੀਮ ਦਾ ਕਬਜ਼ਾ ਹੋਵੇਗਾ। ਇੱਕ ਬੰਦਾ ਲੁੱਕ ਕੇ ਰੁੱਖ ਪਿੱਛੋਂ ਲਗਾਤਾਰ ਫਾਇਰਿੰਗ ਕਰ ਰਿਹਾ ਸੀ। ਮੈਂ ਉਸ 'ਤੇ ਨਿਸ਼ਾਨਾ ਲਗਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਨਹੀਂ, ਮੇਰੇ ਖਿਆਲ ਨਾਲ ਦੋ ਬੰਦੇ ਸੀ ਉੱਥੇ। ਮੇਰੇ ਖਿਆਲ ਨਾਲ ਉਹ ਸਾਥੀ ਸੀ। ਇੱਕ ਬੰਦਾ ਟਰੈਕਟਰ ਪਿੱਛੇ ਲੁਕਿਆ ਸੀ। ਉਸ ਨੂੰ ਮੈਂ ਆਪਣੇ ਸਕੋਪ ਦੀ ਮਦਦ ਨਾਲ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਗਿਆ। ਮੇਰੇ ਖਿਆਲ ਨਾਲ ਉਹ ਲੌਕ ਹੋਇਆ ਸੀ ਅਜੇ। ਮੈਂ ਆਪਣੀ ਹੈਲਥ ਨੂੰ ਦੁਬਾਰਾ ਰਿਕਵਰ ਕਰ ਰਿਹਾ ਸੀ। ਇੰਨੇ ਨੂੰ ਮੇਰੇ ਵੱਲ ਨੂੰ ਇੱਕ ਬੰਦਾ ਭੱਜ ਕੇ ਆ ਰਿਹਾ ਸੀ। ਮੈਂ ਜਲਦੀ ਨਾਲ ਆਪਣੀ ਗਨ ਰਿਲੋਡ ਕੀਤੀ ਅਤੇ ਉਸ 'ਤੇ ਫਾਇਰਿੰਗ ਕਰਕੇ ਉਸ ਨੂੰ ਲੌਕ ਕਰ ਦਿੱਤਾ। ਲੌਕ ਕਰਨ ਤੋਂ ਬਾਅਦ ਇੱਕ ਪਾਸਿਓਂ ਮੈਨੂੰ ਫਿਰ ਗੋਲੀਆਂ ਦਾ ਜਿਹੜਾ ਹਮਲਾ ਮੇਰੇ 'ਤੇ ਹੋ ਰਿਹਾ ਸੀ। ਮੈਂ ਵਾਰ-ਵਾਰ ਆਪਣੀ ਹੈਲਥ ਨੂੰ ਜਿਹੜਾ ਰਿਕਵਰ ਕਰਦਾ ਜਾ ਰਿਹਾ ਸੀ, ਕਿਉਂਕਿ ਇਸ ਵਕਤ ਇਹ ਬਹੁਤ ਜ਼ਰੂਰੀ ਸੀ। ਮੈਂ ਆਪਣੀ ਮਸ਼ੀਨ ਗਨ ਨੂੰ ਵੀ ਦੁਬਾਰਾ ਰੀਲੋਡ 'ਤੇ ਪਾ ਦਿੱਤਾ ਸੀ। ਰੀਲੋਡ ਕਰਨ ਤੋਂ ਬਾਅਦ ਮੈਂ ਇੱਕ ਵਾਰ ਫਿਰ ਉਸਦਾ ਬੈਗ ਚੰਗੀ ਤਰ੍ਹਾਂ ਫੋਲਿਆ ਅਤੇ ਜ਼ਰੂਰੀ ਸਮਾਨ ਜਿਹੜਾ ਸੀ ਉਹ ਲੈ ਲਿਆ। ਟਰੈਕਟਰ ਦੇ ਪਿੱਛੇ ਇੱਕ ਬੰਦਾ ਮੇਰੇ 'ਤੇ ਫਾਇਰਿੰਗ ਕਰ ਰਿਹਾ ਸੀ ਲੁਕ ਲੁਕ ਕੇ। ਮੈਂ ਵੀ ਮੂੰਹ ਤੋੜ ਉਸ ਨੂੰ ਜਵਾਬ ਦਿੱਤਾ, ਪਰ ਉਹ ਕਾਫੀ ਦੂਰੀ 'ਤੇ ਸੀ। ਮੇਰੇ ਸਾਥੀ ਮੇਰੇ ਚਾਰ ਚੁਫੇਰੇ ਘੁੰਮ ਰਹੇ ਸਨ। ਮੈਂ ਉਸ ਨੂੰ ਮਾਰ ਮੁਕਾਇਆ ਅਤੇ ਚਿਕਨ ਡਿਨਰ ਹਾਸਲ ਕਰ ਲਿਆ। ਉਸ ਤੋਂ ਬਾਅਦ ਮੈਨੂੰ ਇਹ ਇਮੋਟ ਵੇਖਣ ਨੂੰ ਮਿਲਿਆ। ਇਹ ਬਹੁਤ ਹੀ ਅਜੀਬੋ ਗਰੀਬ ਅਤੇ ਵੱਖਰਾ ਇਮੋਟ ਸੀ।
ਇਸ ਦੇ ਨਾਲ ਹੀ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ subscribe ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣਾ। ਮਿਲਦੇ ਹਾਂ ਬਹੁਤ ਜਲਦ ਇੱਕ ਨਈ ਵੀਡੀਓ ਵਿੱਚ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਤੁਹਾਡਾ ਧੰਨਵਾਦ। Winner winner chicken dinner.